ਦੋਸਤੋ ਬੇहद ਹੈਰਾਨ ਕਰ ਦੇਣ ਵਾਲਾ ਇੱਕ ਮਾਮਲਾ ਸਾਹਮਣੇ ਆਇਆ ਵਾ ਘੋੜੀ ਰੱਖਣ ਦੇ ਸ਼ੌਂਕੀ ਮੁੰਡੇ ਨੇ ਘੋੜੀ ਖਰੀਦਣ ਦੇ ਲਈ ਲੁੱਟਿਆ ਬੈਂਕ ਅਮਰਸਰ ਦਿਹਾਤੀ ਪੁਲਿਸ ਨੇ ਬੈਂਕ ਲੁੱਟਣ ਦੇ ਮਾਮਲੇ 'ਚ ਦੋ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ ਦੋਨੋਂ ਨੌਜਵਾਨ ਥਾਣਾ ਜੰਡਿਆਲਾ ਗੁਰੂ ਦੇ ਅਧੀਨ ਆਉਂਦੇ ਇਲਾਕੇ ਦੇ ਵਿੱਚ ਬੈਂਕ 'ਚ 3 ਲੱਖ ਤੋਂ ਵੱਧ ਦੀ ਲੁੱਟ ਨੂੰ ਅੰਜਾਮ ਦੇ ਚੁੱਕੇ ਹਨ ਅਕਸਰ ਹੀ ਸੁਣਨ ਨੂੰ ਮਿਲਦਾ ਵਾ ਕਿ ਪੰਜਾਬੀਆਂ ਦੇ ਸ਼ੌਕ ਵੱਲੇ ਹੁੰਦੇ ਆ ਪੰਜਾਬੀ ਆਪਣੇ ਸ਼ੌਂਕ ਲਈ ਜਾਣੇ ਜਾਂਦੇ ਆ ਪਰ ਜ਼ਿਲ੍ਹਾ ਤਰਨਤਾਰਨ ਦੇ ਦੋ ਨੌਜਵਾਨਾਂ ਨੇ ਆਪਣੇ ਸ਼ੌਂਕ ਖਾਤਰ ਅੰਮ੍ਰਿਤਸਰ ਦੇ ਜੰਡਿਆਲਾ ਗੁਰੂਦੀਨੋਂ ਦੇ ਐਚਡੀਐਫਸੀ ਦੇ ਬੈਂਕ ਵਿੱਚ ਡਕੈਤੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ 3 ਲੱਖ ਰੁਪਏ ਤੋਂ ਵੱਧ ਦੀ ਲੁੱਟ ਕੀਤੀ ਇਸ ਮਾਮਲੇ ਦੇ ਵਿੱਚ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਇਹਨਾਂ ਦੋਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਣਕਾਰੀ ਦਿੰਦੇ ਹੋਏ ਐਸਐਸਪੀ ਦਿਹਾਤੀ ਚਰਨਜੀਤ ਸਿੰਘ ਸੋਲ ਨੇ ਦੱਸਿਆ ਕਿ 20 ਸਤੰਬਰ 2024 ਨੂੰ ਇਹਨਾਂ ਨੇ ਐਚਡੀਐਫਸੀ ਬੈਂਕ ਲੁੱਟਿਆ ਸੀ ਸਭ ਤੋਂ ਪਹਿਲਾਂ ਦਾ ਆਪ ਸਾਰਿਆਂ ਦਾ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਐਸਐਸਪੀ ਦਫਤਰ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਇਹ ਅੱਜ ਦੀ ਜਿਹੜੀ ਕਾਨਫਰੰਸ ਹੈ ਇੱਕ ਬੈਂਕ ਰੋਬਰੀ ਹੋਈ ਸੀ 20 ਤਰੀਕ ਨੂੰ ਨਵਾ ਪਿੰਡ ਚੌਂਕੀ ਦੇ ਅਧੀਨ ਪੈਂਦੇ ਇੱਕ ਐਚਜੀਐਫਸੀ ਬੈਂਕ ਜਿੱਥੇ ਦੋ ਨਕਾਬਪੋਸ਼ ਨੌਜਵਾਨਾਂ ਨੇ ਪਿਸਤਲ ਦੀ ਨੋਕ ਤੇ ਜੋ ਹੈ ਬੈਂਕ ਚੋਂ 396000 ਰੁਪਏ ਦੀ ਜਿਹੜੀ ਹੈ ਉਹ ਲੁੱਟ ਕੀਤੀ ਸੀ ਸਾਡੇ ਵੱਲੋਂ ਜਿਹੜੇ ਕੈਮਰੇ ਦੀ ਜਿਹੜੀ ਟ੍ਰੇਲ ਹੈ ਤੇ ਹਿਊਮਨ ਐਂਟ ਤੇ ਟੈਕਨੀਕਲ ਐਂਟ ਦੀ ਮਦਦ ਦੇ ਨਾਲ ਸਾਡੇ ਸੀਆਈਏ ਸਟਾਫ ਤੇ ਥਾਣਾ ਜੰਡਿਆਲਾ ਦੀ ਪੁਲਿਸ ਨੇ ਜੁਆਇੰਟਲੀ ਇਹ ਐਫਰਟਸ ਕਰਕੇ ਇਸ ਕੇਸ ਨੂੰ ਟ੍ਰੇਸ ਕੀਤਾ ਹੈ ਇਹ ਸਾਰੀ ਅੱਜ ਦੀ ਕਾਨਫਰੰਸ ਉਸ ਅਧਾਰ 'ਤੇ ਰੱਖੀ ਗਈ ਹੈ ਆਪ ਸਭ ਨੂੰ ਪਤਾ ਹੈ ਕਿ ਇਹ 20 ਦਸੰਬਰ ਨੂੰ ਇਹ ਜੋ ਇਨਸੀਡੈਂਟ ਹੋਈ ਤੇ ਐਚਡੀਐਫਸੀ ਦੀ ਇਹ ਨਵਾ ਪਿੰਡ ਜਿਹੜੀ ਬ੍ਰਾਂਚ ਸੀ ਉੱਥੇ ਦੋ ਨੌਜਵਾਨ ਜਿਹੜੇ ਆ ਉਹ ਇੱਕ ਗੱਡੀ ਤੇ ਆਉਂਦੇ ਆ ਆਪਣਾ ਉਹ ਬਨ ਕੇ ਉਹ ਜਦੋਂ ਬੈਂਕ ਦੇ ਵਿੱਚ ਐਂਟਰ ਕਰਦੇ ਆ ਤੇ ਪਿਸਟਲ ਦੀ ਨੋਕ ਤੇ ਉੱਥੋਂ ਦੇ ਸਟਾਫ ਤੋਂ ਜਿਹੜਾ ਹੈ ਜਿਹੜੇ 396000 ਦੇ ਕਰੀਬਨ ਜੋ ਅਮਾਉਂਟ ਜਿਹੜੀ ਹੈ ਉੱਥੋਂ ਉਹ ਲੁੱਟ ਕੇ ਲੈ ਕੇ ਜਾਂਦੇ ਉਸ ਤੋਂ ਬਾਅਦ ਇਹ ਪਰਚਾ ਜਿਹੜਾ ਹੈ ਥਾਣੇ ਝੰਡੇ ਵਾਲੇ ਦਰਜ ਹੁੰਦਾ ਹੈ ਐਫ ਆਈ ਆਰ ਨੰਬਰ 327 ਉਸੇ ਦਿਨ 20 ਤਰੀਕ ਨੂੰ ਇਹ ਦਰਜ ਹੋਈ ਹੈ ਉਸ ਤੋਂ ਬਾਅਦ ਉਸ ਤੋਂ ਉਸ ਤੋਂ ਇਮੀਡੀਏਟਲੀ ਜਿਹੜਾ ਬਾਅਦ ਜਿਹੜਾ ਹੈ ਐਸਪੀਡੀ ਸਾਹਿਬ ਦੀ ਨਿਗਰਾਨੀ ਹੇਠ ਜਿਹੜੀਆਂ ਦੋ ਵੱਖੋ ਵੱਖਰੀਆਂ ਟੀਮਾਂ ਜਿਨ੍ਹਾਂ ਦੇ ਵਿੱਚ ਸੀਆਈਏ ਸਟਾਫ ਸਪੈਸ਼ਲ ਬ੍ਰਾਂਚ ਅਤੇ ਥਾਣੇ ਜੰਡੇਆਲੇ ਦੇ ਜਿਹੜੇ ਮੁਲਾਜ਼ਮ ਜਿਹੜੇ ਹੈਗੇ ਆ ਉਹ ਸ਼ਾਮਲ ਸਨ ਉਹਨਾਂ ਵੱਲੋਂ ਤਫ਼ਤੀਸ਼ ਸ਼ੁਰੂ ਕੀਤੀ ਗਈ ਹੈ ਤੇ ਰੇਡਸ ਵੀ ਜਿਹੜੇ ਆ ਕੀਤੇ ਗਏ ਤੇ ਪਿਛਲੇ ਦੋ ਦਿਨਾਂ ਦੇ ਵਿੱਚ ਜੋ ਸਾਡੇ ਵੱਲੋਂ ਇਹ ਕਾਮਯਾਬੀ ਹਾਸਲ ਕੀਤੀ ਗਈ ਹੈ ਉਹਦੇ ਵਿੱਚ ਇਹ ਦੋ ਜਿਹੜੇ ਦੋਸ਼ੀ ਨੇ ਲਵਪ੍ਰੀਤ ਸਿੰਘ ਪੁੱਤਰ ਮੇਰ ਸਿੰਘ ਜੋ ਕਿ ਪਿੰਡ ਸਿਰਹਾਲੀ ਖੁਰਦ ਦਾ ਇਹ ਤਰਨਤਨ ਦਾ ਵਾਸੀ ਹੈ ਇਸ ਤੋਂ ਇਲਾਵਾ ਇਸ ਦਾ ਜਿਹੜਾ ਸਾਥੀ ਗਰਨੂਰ ਸਿੰਘ ਪੁੱਤਰ ਗੁਰਦੇਵ ਸਿੰਘ ਹੈ ਇਹ ਪਿੰਡ ਕੱਲਾ ਜਿਹੜਾ ਤਰਨਤਨ ਦਾ ਉੱਥੋਂ ਦਾ ਰਹਿਸ਼ੀ ਹੈ ਇਹ ਇਹ ਦੋਨੋਂ ਵਿਅਕਤੀ ਜਿਹੜੇ ਇੱਕ ਪਿਕੋ ਕਾਰ ਤੇ ਆਏ ਸਨ ਉਹ ਕਾਰ ਜਿਹੜੀ ਹੈ ਉਹਦੀ ਵੀ ਰਿਕਵਰੀ ਹੋ ਗਈ ਹੈ ਇਸ ਤੋਂ ਇਲਾਵਾ ਜਿਹੜੀ ਇੱਕ ਪਿਸਤਲ ਜਿਹੜੀ ਹੈ ਉਹ ਵੀ ਇਹਨਾਂ ਤੋਂ ਬਰਾਮਦ ਹੋ ਗਈ ਹੈ ਦੋ ਜਿਹੜੇ ਇਹਨਾਂ ਦੇ ਮੋਬਾਈਲ ਫੋਨ ਸੀ ਉਹ ਵੀ ਕਸਟਰੀ ਚਲੇ ਗਏ ਲਏ ਗਏ ਹਾਂ ਜਿੰਦਾ ਰੌਣ ਜਿਹੜੇ ਨੇ ਉਹ ਵੀ ਇਹਨਾਂ ਤੋਂ ਬਰਾਬਰ ਕਿਤੇ ਗਏ ਨੇ ਤੇ ਇਸ ਤੋਂ ਇਲਾਵਾ ਜਿਹੜੇ 396000 ਰੁਪਏ ਜਿਹੜੇ ਸੀਗੇ ਉਹ ਲੁੱਟ ਕੇ ਲੈ ਕੇ ਗਏ ਸੀ ਉਸ ਦੇ ਬਾਰੇ تفصیلی اس طرح ہے کہ 1 ਲੱਖ ਰੁਪਏ ਦੀ ਜਿਹੜੀ ਹੈ ਉਹ ریکوری ਹੋ ਗਈ ਹੈ ਇਸ ਤੋਂ ਇਲਾਵਾ ਇਹਨਾਂ ਨੇ 123000 ਜਿਹੜੇ ਰੁਪਏ ਸੀਗੇ ਉਹ ਬੈਂਕ ਤੇ ਜਮ੍ਹਾਂ ਕਰਾਏ ਸੀ ਉਹ ਅੱਗੇ ਕਿਸੇ ਨੂੰ ਇਹ ਠੇਕਾ ਦੇਣਾ ਸੀ ਉਹ ਵੀ ਜਿਹੜੇ ਹੈ ਅਸੀਂ ਅ ਬੈਂਕ ਨੂੰ ਅਸੀਂ ਲਿਖ ਕੇ ਦੇ ਰਹੇ ਹਾਂ ਕਿ ਉਹ ਜਿਹੜੇ ਅਕਾਊਂਟ ਜਿਹੜਾ ਫ੍ਰੀਜ਼ ਕਰ ਲਿਆ ਜਾਵੇ ਤੇ ਜਿਹੜੇ ਪੈਸੇ ਐ ਉਹ ਅਸੀਂ ਉਹ ਰਿਕਵਰ ਕਰਾਂਗੇ ਇਸ ਤੋਂ ਇਲਾਵਾ ਲਵਪ੍ਰੀਤ ਸਿੰਘ ਨੇ 120000 ਦੀ ਜਿਹੜੀ ਇੱਕ ਘੋੜੀ ਖਰੀਦ ਲਈ ਸੀ ਉਹਦੇ ਪੈਸੇ ਦਿੱਤੇ ਸੀ ਉਹ ਵੀ ਅਸੀਂ ਜਿਹੜੇ ਹੈ ਰਿਕਵਰ ਕਰ ਰਹੇ ਹਾਂ ਤੇ ਇੱਕ 50000 ਦੀ ਜਿਹੜੀ ਟਰਾਲੀ ਖਰੀਦੀ ਸੀ ਉਹ ਟਰਾਲੀ ਵਾਪਸ ਕਰਾ ਕੇ ਅਸੀਂ ਜਿਹੜੇ ਪੈਸੇ ਜਿਹੜੇ ਐ ਉਹ ਰਿਕਵਰ ਕੀਤੇ ਇਸ ਤੋਂ ਇਲਾਵਾ ਜਿਹੜਾ ਗੁਰਨੂਰੀ ਦਾ ਸਾਥੀ ਹੈ ਉਹਦੇ ਕੋਲੋਂ ਇਹਨਾਂ ਨੇ 30000 ਦਾ ਇੱਕ ਫੋਨ ਵੀ ਖਰੀਦਿਆ ਇੱਕ 15000 ਰੁਪਏ ਜਿਹੜੇ ਇਹਨਾਂ ਉਧਾਰ ਜਿਹੜੇ ਹੈ ਉਹ ਕਿਸੇ ਨੂੰ ਦਿੱਤੇ ਹੋਏ ਸੀ ਉਹਦਾ ਤੇ ਇਹਨੇ 15000 ਰੁਪਏ ਜਿਹੜੇ ਵਾਪਸ ਕੀਤੇ ਨੇ ਤੇ 10 ਤੋਂ 13000 ਰੁਪਏ ਦੀ ਜਿਹੜੀ ਇਹਨਾਂ ਦੀ ਬਾਕੀ ਜਿਹੜੀ ਅਮਾਉਂਟ ਹੈਗੀ ਹੈ ਉਹਨਾਂ ਨੇ ਛੋਟੇ-ਛੋਟੇ ਕਿਤਨੇ ਕਿਤੇ ਖਰਚੀ ਹੈ ਉਹਦੀ ਵੀ ਡਿਟੇਲਸ ਜਿਹੜੀਆਂ ਸੀ ਇਕੱਠੀਆਂ ਕਰ ਰਹੇ ਆ ਸੋ ਇਸ ਤਰੀਕੇ ਨਾਲ ਸੀਆਈਏ ਸਟਾਫ ਅੰਮ੍ਰਿਤਸਰ ਪੁਲਿਸ ਦਿਹਾਤੀ ਤੇ ਨਾਣਾ ਥਾਣਾ ਜੰਡੇਆਲਾ ਦੀ ਪੁਲਿਸ ਵੱਲੋਂ ਜਿਹੜਾ ਚੰਗਾ ਕੰਮ ਕਰਕੇ ਬਹੁਤ ਜਲਦੀ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਤੋਂ ਜਿਹੜੀ ਹੈ ਅ ਅਮਾਉਂਟ ਜਿਹੜੀ ਲੁੱਟ ਹੋਈ ਸੀ ਉਹ ਵੀ ਰਿਕਵਰ ਕੀਤੀ ਗਈ ਤੇ ਜਿਹੜੀ ਬਾਕੀ ਰਹਿੰਦੀ ਹੈ ਉਹ ਵੀ ਜਲਦੀ ਜਿਹੜੀ ਹੈ ਰਿਕਵਰ ਹੋ ਜਾਏਗੀ ਇਸ ਤੋਂ ਇਲਾਵਾ ਇਹਨਾਂ ਤੋਂ ਪਿਸਟਲ ਜ਼ਿੰਦਾ ਰਮ ਗੱਡੀ ਅਤੇ ਇਹਨਾਂ ਤੇ ਜਿਹੜੇ ਦੋ ਮੋਬਾਈਲ ਫੋਨ ਸੀਗੇ ਉਹ ਵੀ ਰਿਕਵਰ ਹੋਏ ਸੈਂਪਲੀਫਾਈਡ ਰਿਪੋਰਟ ਵੀ ਹੈ ਅਜੇ ਤੱਕ ਜੋ ਸਾਡੇ ਕੋਲ ਸਾਹਮਣੇ ਆਇਆ ਕੋਈ ਇਹਨਾਂ ਦਾ ਅਜੇ ਜਿਹੜਾ ਪ੍ਰੀਵਿਅਸ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ ਫਿਰ ਵੀ ਕਈ ਵਾਰ ਐਦਾਂ ਹੁੰਦਾ ਕਿ ਇਹ ਜਿਹੜੇ ਇਸ ਤਰੀਕੇ ਦੇ ਕ੍ਰਿਮੀਨਲਸ ਹੁੰਦੇ ਆ ਪਾਇਸtion ਜਾਂ ਉਹਨਾਂ ਚ ਕਿਤੇ ਐਂਟਰੀ ਨਹੀਂ ਹੁੰਦੀ ਅਸੀਂ ਉਹ ਵੀ ਥਾਣੇ ਵਾਈ ਜਿਹੜਾ ਇਹਨਾਂ ਦੇ ਥਾਣੇ ਤੋਂ ਉਹ ਪਤਾ ਕਰਵਾ ਜਿਹੜਾ ਇਹ ਵੈਪਨ ਹੈ ਜੋ ਸਾਨੂੰ ਹੁਣ ਤੱਕ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਚ ਆਇਆ ਕਿ ਇਹਦੇ ਫਾਦਰ ਦਾ ਸੀ ਜੋ ਇਹਨੇ ਯੂਜ਼ ਕੀਤਾ ਹੈ ਉਹ ਜਿਹੜਾ ਸਾਰਾ ਅਸੀਂ ਜਿਹੜਾ ਉਹਨਾਂ ਦੇ ਲਾਇਸੈਂਸ ਵਗੈਰਾ ਉਸ ਮੰਗਵਾਇਆ ਅਸੀਂ ਉਹ ਚੈੱਕ ਕਰਾਂਗੇ ਵਾਕਤ ਇਹ ਚੀਜ਼ ਜਿਹੜੀ ਹੈ ਉਹ ਸਹੀ ਸਾਬਤ ਹੁੰਦੀ ਹੈ ਕਿ ਨਹੀਂ ਇਹਨਾਂ ਨੇ ਲੁੱਟ ਇਹ 20 ਸਟ ਨੇ ਜੀ ਸਰਾਂ ਲੁੱਟ ਕੀਤੀ ਕਿਉਂ ਕਿ ਇਹ ਪਹਿਲਾਂ ਤੋਂ ਬੇਸਿਕ ਬੇਸਿਕਲੀ ਇਹਨਾਂ ਨੂੰ ਇਹ ਸੀਗਾ ਕਿ ਉਹ ਲੁੱਟ ਦੇ ਨਾਲ ਜਿਹੜਾ ਹੈਗਾ ਫਰਦਰ ਕਿਉਂਕਿ ਜਿਵੇਂ ਇਹ ਕਲਸਾਈ ਸੀਗੇ ਜੋ ਇਹਨਾਂ ਦੇ ਤੁਸੀਂ ਦੇਖੋ ਘੋੜੀ ਖਰੀਦਣਾ ਫੋਨ ਖਰੀਦਣਾ 30000 ਦਾ ਇਹਨਾਂ ਨੇ ਫੋਨ ਖਰੀਦਿਆ 1 ਲੱਖ 20000 ਦੇ ਕਰੀਬਨ ਜੋ ਇਹਨਾਂ ਨੇ ਘੋੜੀ ਲੈਣ ਲਈ ਪੇਮੈਂਟ ਕੀਤੀ ਸੋ ਕਿਤਨਾ ਕਿਤੇ ਸ਼ੌਂਕ ਤੇ ਕਿਤਨਾ ਕਿਤੇ ਜਿਹੜੀ ਉਧਾਰੀ ਸੀਗੀ ਤੇ ਇੱਕ ਜਗ੍ਹਾ ਇਹਨਾਂ ਨੇ ਜਿਹੜੇ ਹੈ ਆਪਣਾ ਠੇਕੇ ਦੇ ਪੈਸੇ ਜਿਹੜੇ ਉਹ ਵਾਪਸ ਕਰਨੇ ਸੀਗੇ ਸੋ ਉਧਾਰ ਵੀ ਨਾ ਤੇ ਹੈਗਾ ਸੀ ਉਸ ਤੋਂ ਇਲਾਵਾ ਜਿਹੜੇ ਬਾਕੀ ਪੈਸੇ ਸੀ ਉਹਨਾਂ ਨਾਲ ਇਹ ਆਪਣਾ ਜੋ ਡੇ ਟੂ ਡੇ ਜੋ ਵੀ ਇਹਨਾਂ ਦੇ ਸ਼ੌਂਕ ਨੇ ਉਹਨਾਂ ਨੂੰ ਪੂਰੀ ਕਰਨ ਵਾਸਤੇ ਜਿਹੜੇ ਇਹਨਾਂ ਦੇ ਪੈਸੇ ਸਾਡਾ ਫਰਦਰ ਜਿਹੜੀ ਅਜੇ ਇਹਨਾਂ ਦੀ ਜਿਹੜੀ ਹੋਰ ਵੀ ਇਹਨਾਂ ਦੀ ਬੈਕਗ੍ਰਾਉਂਡ ਹੈ ਅਸੀਂ ਉਹ ਚੈੱਕ ਕਰ ਰਹੇ ਹਾਂ ਮਾਈਨਿਊਟਲੀ ਇਸ ਤੋਂ ਇਲਾਵਾ ਜਿਹੜੀ ਇਨਵੈਸਟੀਗੇਸ਼ਨ ਹੈ ਅੱਗੇ ਜਾਏਗੀ ਕਿ ਇਹਨਾਂ ਦਾ ਬੇਸਿਕਲੀ ਮੰਤਵ ਕੀ ਸੀ ਕਿਉਂਕਿ ਗੱਡੀ ਤੇ ਆਏ ਨੇ ਤੇ ਆਰਾਮ ਦੇ ਨਾਲ ਜਿਵੇਂ ਇਹ ਕਰਕੇ ਗਏ ਨੇ ਤੇ ਇਹਨਾਂ ਨੇ ਕਿਵੇਂ ਰੇਕੀ ਕੀਤੀ ਕਿਵੇਂ ਇਹਨਾਂ ਨੇ ਸਪੌਟ ਨੂੰ ਚੂਸ ਕੀਤਾ ਇਹ ਸਾਰੇ ਜਿਹੜੇ ਕੁਐਸਚਨਸ ਨੇ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਉਹਦੇ ਵਿੱਚ ਇਹ ਸਾਹਮਣੇ ਉਹਨਾਂ ਦੇ ਆਨਸਰ ਜਿਹੜੇ ਆ ਅਸੀਂ ਇਲਾਵਾ ਕਾਫੀ ਦੂਰ ਦਾ ਏਰੀਆ ਪੈਂਦਾ ਪਰ ਇਸ ਤੇ ਬੈਂਕ ਨੂੰ ਸੁਣਿਆ ਕੋਈ ਸਕਿਉਰਿਟੀ ਕੱਟੀ ਜਾਂ ਕੁਝ ਨੋਨ ਜੀ ਬਿਲਕੁਲ ਜੀ ਇਹ ਬੜਾ ਕਿਉਂਕਿ ਪਹਿਲਾਂ ਵੀ ਜਿਹੜੇ ਅਸੀਂ ਮੇਰੇ ਟਿਨਿਓਰ ਚ ਇਹ ਤੀਜੀ ਜੋ ਹੈਗੀ ਮੈਂ ਇਸ ਬੈਂਕ ਦੇ ਲੋਕ ਦੇ ਇੱਥੇ ਇਹ ਵਾਰ ਦਰ ਦੇਖੀ ਹੈ ਜਿਹਦੇ ਵਿੱਚ ਮੇਰੇ ਆਉਣ ਤੇ ਹੀ ਮੈਂ ਬੈਂਕ ਮੈਨੇਜਰਸ ਨਾਲ ਉਹਨਾਂ ਦੇ ਅਫੀਸ਼ੀਅਲਸ ਦੇ ਨਾਲ ਕਰੀਬਨ ਪੌਣੇ 300 ਅਫੀਸ਼ੀਅਲ ਸੀਗੇ ਉਹਨਾਂ ਨਾਲ ਮੀਟਿੰਗ ਕੀਤੀ ਸੀ ਸਾਡੇ ਐਸਪੀਡੀ ਸਾਹਿਬ ਐਸਪੀ ਹੈੱਡਕ quart ਸਾਹਿਬ ਉਹ ਵੀ ਨਾਲ ਸਨ ਅਸੀਂ ਉਹਨਾਂ ਨੂੰ ਬੈਂਕਸ ਦੀ ਸਿਕਿਉਰਿਟੀ ਸੰਬੰਧੀ ਬੜਾ ਸੈਂਸਿਟਾਈਜ਼ ਕੀਤਾ ਸੀ ਬਟ ਸਾਨੂੰ ਇਹ ਦੱਸਿਆ ਗਿਆ ਕਿ ਬੈਂਕ ਜਿਹੜੇ ਨੇ ਜਿਵੇਂ ਕੋਈ ਇਹਨਾਂ ਦਾ ਸਕੇਲ 4 ਬ੍ਰਾਂਚ ਹੁੰਦੀ ਹੈ ਕੋਈ ਵੱਡੀ ਬ੍ਰਾਂਚ ਹੁੰਦੀ ਹੈ ਸਕੇਲ 3 ਹੁੰਦੀ ਹੈ ਉੱਥੇ ਹੀ ਇਹਨਾਂ ਦੇ ਸਿਕਿਉਰਿਟੀ ਗਾਰਡਸ ਦੀ ਕੋਈ ਪ੍ਰੋਵੀਜ਼ਨ ਹੋ ਸਕਦੀ ਹੈ ਤੇ ਛੋਟੀਆਂ ਬ੍ਰਾਂਚਸ ਦੇ ਵਿੱਚ ਕੋਈ ਇਦਾਂ ਦੀ ਸਿਕਿਉਰਿਟੀ ਗਾਰਡਸ ਦੀ ਪ੍ਰੋਵੀਜ਼ਨ ਨਹੀਂ ਹੁੰਦੀ ਪਰ ਸਾਡੇ ਵੱਲੋਂ ਇਹਨਾਂ ਨੂੰ ਇਹੀ ਕਿਹਾ ਗਿਆ ਸੀ ਕਿ ਤੁਸੀਂ ਆਪਣੇ ਵੱਲੋਂ ਕਿਉਂਕਿ ਉੱਥੇ ਕੈਸ਼ ਦੀ ਡੇਲੀ ट्रांजੈਕਸ਼ਨਸ ਹੁੰਦੀਆਂ ਨੇ ਲੋਕ ਆਪਣਾ ਕੈਸ਼ ਜਮ੍ਹਾਂ ਕਰਾਉਣ ਵੀ ਆਉਂਦੇ ਨੇ ਤੇ ਕੈਸ਼ ਜਿਹੜਾ ਹੈ ਉਥੋਂ ਕਢਵਾਉਣ ਵੀ ਆਉਂਦੇ ਨੇ ਸੋ ਕਿਤਨਾ ਕਿਤੇ ਉਹਨਾਂ ਦੀ ਸਿਕਿਉਰਿਟੀ ਤੇ ਆਪਣੇ ਸਟਾਫ ਦੀ ਤੇ ਕੈਸ਼ ਦੀ ਜਿਹੜੀ ਸਿਕਿਉਰਿਟੀ ਹੈ ਉਹਦੇ ਵਾਸਤੇ ਤੁਸੀਂ ਸਿਕਿਉਰਿਟੀ ਬੰਦੋਬਸਤ ਕਰੋ ਅਸੀਂ ਇਹ ਲਿਖ ਕੇ ਵੀ ਇਹਨਾਂ ਨੂੰ ਦਿੱਤਾ ਹੈ ਐਸਪਾਇਰਡ ਦਾ ਇਫੈਕਟ ਇਹਨਾਂ ਦੀ ਹਾਲੇ ਪਾਲਿਸੀ ਜੋ ਕਿ ਚੇਂਜ ਹੋਣੀ ਹੈ ਇਹਨਾਂ ਨੇ ਕੁਝ ਨੇ ਲਿਖ ਕੇ ਵੀ ਦਿੱਤਾ ਹੈ ਬਟ ਇਟ ਵਿਲ ਟੇਕ ਸਮ ਟਾਈਮ ਬਟ ਸਾਡੇ ਵੱਲੋਂ ਬਾਰ ਬਾਰ ਇਹਨਾਂ ਨੂੰ ਜਿਹੜੀ ਹੈ ਇਹ ਹੀ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਦੀ ਸਿਕਿਉਰਿਟੀ ਵਾਸਤੇ ਕੋਈ ਨਾ ਕੋਈ ਸਿਕਿਉਰਿਟੀ ਦੇ ਬੰਦੋਬਸਤ ਜ਼ਰੂਰ ਕਰੋ ਤੇ ਕੀਤੇ ਜਾਣੇ ਵੀ ਚਾਹੀਏ ਇਹ ਬੈਂਕ ਦੇ ਪੈਸਾ ਇਹਨਾਂ ਇਸੇ ਤੋਂ ਹੋੜ ਵੀ ਸੀ ਫਿਲਹਾਲ ਸਾਡੇ ਸਾਹਮਣੇ ਗੱਲ ਆਈ ਹੈ ਕਿ 396000 ਕਿਉਂਕਿ ਦੋ ਤਿੰਨ ਕਾਊਂਟਸ ਤੋਂ ਇਹ ਫੜਕੇ ਲੈ ਕੇ ਗਏ ਨੇ ਉਹ ਸਾਰੀ ਦੀ ਜਿਹੜੀ ਸਾਰੀ ਅਮਾਉਂਟ ਜਿਹੜੀ ਇਕੱਠੀ ਹੋਈ ਹੈ ਉਹ 396000 ਸੀ ਇਸ ਤੋਂ ਇਲਾਵਾ ਥੋੜੀ ਬਹੁਤ ਹੋਰ ਹੋ ਸਕਦੀ ਹੈ ਉਹ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਸੀਂ ਉਹਨੂੰ ਔਨ ਔਨ ਰਿਕਾਰਡ ਲਿਖਿਆ ਘੋੜੀ ਖਰੀਦ ਦਾ ਸ਼ੌਕ ਸੀ ਥੋੜੀ ਵਰਗੀ ਨਿਕਲਦੀ ਫਿਲਹਾਲ ਤਾਂ ਇਹੀ ਸਾਹਮਣੇ ਆਇਆ ਕਿ ਘੋੜੀ ਜਿਹੜੀ ਹੈ ਇਹਨੇ ਘੋੜੀ ਦੀ ਪੇਮੈਂਟ ਵਾਸਤੇ ਦਿੱਤੀ ਅਸੀਂ ਇਸ ਦਾ ਬੈਕਗ੍ਰਾਉਂਡ ਵੀ ਚੈੱਕ ਕਰ ਰਹੇ ਹਾਂ ਕਿ ਕਿੱ ਪਹਿਲਾ ਇਸ ਤਰੀਕੇ ਦੀ ਹੋਰ ਇਹਨੇ ਕੋਈ ਇਸ ਤਰੀਕੇ ਦੀ ਜਿਹੜਾ ਹੈ ਕੋਈ ਘੂੜੀਆਂ ਵਗੈਰਾ ਰੱਖੀਆਂ ਨੇ ਕੋਈ ਇਸ ਤਰੀਕੇ ਦੇ ਸ਼ੌਂਕ ਨੇ ਜਾਂ ਕੀ ਹੋਰ ਇਹਦਾ ਕੀ ਮੰਤਵ ਕੀ ਸੀ ਇਹ ਸਾਰਾ ਅਸੀਂ ਜਿਹੜਾ ਹੈ ਚੈੱਕ ਕਰਦੇ ਆ। ਇਹ ਵੀ ਹਲੇ ਚੈੱਕ ਕਰ ਰਹੇ ਹਾਂ ਕਿਉਂਕਿ ਕਾਗਜ਼ ਜਿਹੜੇ ਆ ਹਲੇ ਤੱਕ ਸਾਡੇ ਕੋਲ ਸਾਹਮਣੇ ਨਹੀਂ ਆ। ਠੀਕ ਹੈ। ਥੈਂਕ ਯੂ।